ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ ਪੈ ਜਾਂਦਾ ਆਪਾਂ ਨੂੰ।
ਪਿੰਡ? ਹਾਂਜੀ।
ਏਰੀਆ ਆਪਣਾ ਇੱਧਰ ਜਿਹੜਾ ਮੋਗੇ ਬਰਨਾਲੇ ਤੋਂ ਹਾਈਵੇ ਜਾਂਦਾ, ਉਹਦੇ ਉੱਪਰ ਪਿੰਡ ਪੈਂਦਾ।
ਹਾਂਜੀ,
ਇਧਰ ਨਾਲ ਪਿੰਡ ਰਹਿ ਗਿਆ ਆਪਣੇ ਭਦੌੜ।
ਠੀਕ ਹੈ ਜੀ।
ਹਾਂਜੀ।
ਹਾਂਜੀ ਵੀ ਝੋਟੀ ਜਾਣਕਾਰੀ ਦਿਓ ਜੀ।
ਇਹ ਝੋਟੀ ਪਹਿਲਾ ਸੂਆ ਸੂਣਾ ਇਹਨੇ, ਮੂੰਹੋਂ ਇਹ ਚੌਕ ਦੇ ਕੱਢ ਗਈ, ਚਾਰ ਦੰਦ ਆ ਤੇ ਤਕਰੀਬਨ ਇਹਦੇ 5-6 ਦਿਨ ਰਹਿੰਦੇ ਆ ਹਜੇ ਸੂਣ ਦੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ,
5-6 ਦਿਨ ਰਹਿੰਦੇ ਆ। ਰੇਟ ਵੀ ਬਾਈ ਜੀ ਇਹਦਾ?
ਰੇਟ ਇਹਦਾ ਲੈਣ ਦੇਣ 1,05,000 ਰੁਪਿਆ।
1,05,000। ਲੋ ਭਰਾ ਚੈੱਕ ਕਰਨ ਭਲਾ ਜੀ।
ਹਾਂ, ਭਲਾ ਭੁਲਾ ਕਰ ਲੱਗ ਗਈ ਆ।
ਠੀਕ
ਪਰਲੇ ਪਾਸੇ ਥੋੜੀ ਭਾਲਾ ਇੱਧਰ ਜਿੱਧਰ ਬਹਿ ਜਾਂਦੀ ਆ ਦੂਜੇ ਪਾਸੇ ਹੋ ਜਾਂਦੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਉਹ ਠੰਡੀ ਠੁੰਡੀ ਬਹੁਤ ਆ।
ਲੋ ਭਰਾ ਚੰਗਾ ਕੱਦ ਬੈੱਡ ਚੈੱਕ ਕਰ ਸਕਦੇ ਹੋ।
ਹਾਂ,
ਚੰਗੇ ਫੇਸ, ਸਿੰਗੀ ਸੁੰਗੀ ਬਹੁਤ ਸੋਹਣੀ ਹੈ। ਰੇਟ ਵੀ ਬਾਈ ਨੇ ਦੱਸਤਾ। ਭਰਾ ਤੋਰ ਦੋ ਮਾੜਾ ਜਿਹਾ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ। ਲਓ ਜੀ ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ।
ਬਾਕੀ ਇਹਦੀ ਮਾਂ ਬਹੁਤ ਵਧੀਆ ਸੀ।
ਅੱਛਾ ਜੀ,
ਹਾਂ, ਮਾਂ ਥੱਲੇ ਦੁੱਧ ਹੈਗਾ 13-14 ਲੀਟਰ।
ਮਾਂ ਥੱਲੇ। ਠੀਕ ਹੈ ਜੀ,
ਹਾਂ, ਇੱਥੇ ਆਪਾਂ ਆਪਣੇ ਪਿੰਡ ਦੇ ਨਾਲ ਪਿੰਡੋਂ ਹੀ ਲਈ ਆ।
ਠੀਕ ਹੈ ਜੀ। ਲਓ ਜੀ ਤੋਰ ਦੋ, ਲੰਮੀ ਤੋਰ ਦੋ ਭਰਾ। ਲਓ ਜੀ ਤੋਰਾ ਤਾਰਾ ਤੁਸੀਂ।
ਬਾਕੀ ਨਾ ਆਪਾਂ ਪਾਸ ਪੂਸ ਕਰੀ ਆ ਹੁਣ, ਚਵਾਈ ਬਹੁਤ ਵਧੀਆ ਨਿਕਲੂਗੀ ਆ, ਠੰਡੀ ਸੀਲ ਆ ਗਈ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਚੈੱਕ ਕਰਨ ਫਲੂਣ ਝੋਟੀ ਆ। ਠੀਕ ਹੈ ਜੀ, ਮੋੜ ਲਓ ਜੀ। ਲਓ ਜੀ ਦੇਖ ਸਕਦੇ ਹੋ ਕੱਦ ਵੱਡ ਦੰਦ ਤਾਜ਼ਾ ਤੁਸੀਂ ਦੱਸ ਦਿਓ ਭਰਾ। ਸਿੰਗੀ ਸੁੰਗੀ ਦੇਖ ਸਕਦੇ ਹੋ।
ਬਾਕੀ ਸਿੰਗ ਸੁੰਗ ਬਹੁਤ ਚੰਗਾ ਲੱਗਿਆ।
ਹਾਂ ਰੇਟ ਬਾਈ ਨੇ ਆਪਾਂ ਨੂੰ ਦੱਸ ਦਿੱਤਾ। ਠੀਕ ਹੈ ਜੀ, 5-6 ਦਿਨ ਬਾਕੀ ਆ। ਲਓ ਜੀ।
ਬਾਕੀ ਵੀਰੇ ਜਿਹੜਾ ਰੇਟ ਹੁੰਦਾ ਆਪਣਾ ਉਹ ਫਿਕਸ ਜਿਹਾ ਹੀ ਹੁੰਦਾ, ਲੈਣ ਦੇਣ ਵਾਲਾ ਹੁੰਦਾ, ਬਾਹਲਾ ਐ ਨਹੀਂ ਹੁੰਦਾ ਵੀ ਘਾਟ ਵਾਧ ਕਰਨ ਵਾਲਾ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਐਵੇਂ ਨਹੀਂ 1,15,000 20,000 ਮੰਗੀ ਹੈ ਨਾ।
ਹਾਂ, ਮੰਗੀ ਚਲੀ ਇਹੋ ਜਿਹੀਆਂ ਝੋਟੀਆਂ ਦਾ ਇੱਕ 30 35 ਆਮ ਹੀ ਮੰਗੀ ਜਾਂਦੇ ਆ, ਸਵਾ ਸਵਾ ਵੀ।
ਹਾਂਜੀ ਹਾਂਜੀ ਠੀਕ ਹੈ ਜੀ,
ਆਪਾਂ ਉਹ ਰੇਟ ਨਹੀਂ ਕਰਨਾ, ਬਸ ਜਿੰਨੇ ਕ ਲੈਣੇ ਆ ਉਨੇ ਕ ਮੰਗ ਲੈਂਦੇ ਆ ਬਸ।
ਠੀਕ ਹੈ ਜੀ, ਠੀਕ।
ਹਾਂ
ਲੋ ਭਰਾ ਬਾਈ ਦਾ ਵਪਾਰ ਦਾ ਕੰਮ ਆ, ਆਪਾਂ ਪਹਿਲਾਂ ਵੀ ਬਾਈ ਦੀ ਵੀਡੀਓ ਬਣਾਉਂਦੇ ਰਹੇ ਹਾਂ। ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ।
ਹਾਂ।
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.